ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਇਹ ਆਟਾ ਤੇ ਗੁੜ। ਅੱਜ ਆਪਾਂ ਬਣਾਵਾਂਗੇ ਗੁੜ ਵਾਲੀਆਂ ਮਿੱਠੀਆਂ ਮੱਠੀਆਂ। ਤੁਹਾਨੂੰ ਪਤਾ ਵੀਰ ਭੈਣਾਂ ਨੂੰ ਸੰਧਾਰਾ ਦੇਣ ਜਾਂਦੇ ਆ, ਚਾਹੇ ਮਾਵਾਂ ਧੀਆਂ ਨੂੰ ਸੰਧਾਰਾ ਦੇਣ ਜਾਂਦੀਆਂ ਵਾ, ਤੇ ਕੀ ਲੈ ਕੇ ਜਾਂਦੀਆਂ, ਚਾਹੇ ਗੁਲਗੁਲੇ, ਚਾਹੇ ਗੁੜ ਵਾਲੀਆਂ ਮੱਠੀਆਂ ਤੇ ਬਿਸਕੁਟ। ਤੇ ਅੱਜ ਆਪਾਂ ਬਣਾਵਾਂਗੇ ਸੰਧਾਰੇ ਦੀਆਂ ਮੱਠੀਆਂ। ਆਪਾਂ ਗੁੜ ਨੂੰ ਭਿਉਂ ਲੈਨੇ ਆ ਤੇ ਆਟੇ ਨੂੰ ਛਾਣ ਕੇ ਆਪਾਂ ਗੁੰਨਾਂਗੇ। ਤੇ ਆਟਾ ਆਪਾਂ ਛਾਣ ਲਿਆ, ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਆਪਾਂ ਲੂਣ। ਇੰਨੀ ਕੁ ਆਪਾਂ ਪਾਵਾਂਗੇ ਜਵੈਣ ਮਸਲ ਕੇ, ਤੇ ਇੰਨਾ ਕੁ ਆਪਾਂ ਪਾਵਾਂਗੇ ਗਿਰੀ ਬੂਰਾ। ਇਹ ਆਪਾਂ ਪਾ ਲਾਂਗੇ ਚਿੱਟੇ ਤਿਲ। ਹੁਣ ਆਪਾਂ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਪਾਣੀ ਪਾਉਨੇ ਆ ਜਿਹੜਾ ਗੁੜ ਵਾਲਾ ਪੁਣ ਕੇ। ਥੋੜਾ ਜਿਹਾ ਆਪਾਂ ਤੇਲ, ਔਲ, ਘਿਓ ਪਾ ਲਾਂਗੇ ਤੇ ਇਹਨੂੰ ਆਪਾਂ ਮਸਲ ਲਾਂਗੇ ਪਾ ਕੇ ਤੇਲ ਘਿਓ। ਤੇ ਮਿੱਠਾ ਆਟਾ ਆਪਾਂ ਵੇਖੋ ਮਿੱਠੀਆਂ ਮੱਠੀਆਂ ਦਾ ਗੁੰਨ ਲਿਆ ਤੇ ਹੁਣ ਆਪਾਂ ਆਹ ਲੂਣ ਵਾਲੀਆਂ ਦੇ ਵਿੱਚ ਜਵੈਣ ਪਾ ਕੇ ਮਸਲ ਕੇ ਵਿੱਚ ਤੇਲ ਪਾ ਕੇ ਤੇ ਹੁਣ ਲੂਣ ਪਾ ਕੇ ਆਪਾਂ ਇਹ ਵੀ ਗੁੰਨ ਲਿਆ ਵਾ। ਇਹ ਵੀ ਆਪਾਂ ਗੁੰਨ ਕੇ ਤਿਆਰ ਕਰ ਲੈਨੇ ਆ। ਤੇ ਅੱਗ ਆਪਾਂ ਬਾਲ ਲਈ, ਕੜਾਹੀ ਉੱਪਰ ਰੱਖ ਲਈ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਤੇਲ। ਤੇਲ ਪਾ ਲੈਨੇ ਆ ਆਪਾਂ। ਹੁਣ ਆਪਾਂ ਐਡੀ ਕੁ ਲੋਈ ਤੋੜ ਕੇ ਵੱਡੀ ਸਾਰੀ ਤੇ ਇਹਨੂੰ ਵੇਲ ਲਾਂਗੇ। ਇਹਨੂੰ ਵੇਲ ਲੈਨੇ ਆ ਆਪਾਂ। ਮੋਟੀ ਪਤਲੀ ਤੁਸੀਂ ਆਪਦੀ ਮਰਜ਼ੀ ਨਾਲ ਕਰ ਸਕਦੇ ਜੇ, ਮੋਟੀ ਵੀ ਰੱਖ ਸਕਦੇ ਜੇ ਤੇ ਪਤਲੀ ਵੀ ਕਰ ਸਕਦੇ। ਕੌਲੀ ਲੈ ਲਓ, ਭਾਵੇਂ ਤੁਸੀਂ ਛੋਟੀ ਲੈ ਲਓ, ਭਾਵੇਂ ਛੋਟੀ ਵੀ ਹੈਗੀ ਆ, ਵੱਡੀ ਵੀ ਤੁਹਾਡੀ ਮਰਜ਼ੀ, ਤੁਸੀਂ ਛੋਟੀ ਲੈ ਸਕਦੇ ਜੇ, ਤੁਸੀਂ ਵੱਡੀ ਲੈ ਸਕਦੇ। ਇਹਨੂੰ ਇਸ ਤਰ੍ਹਾਂ ਕਰਕੇ ਤੇਲ ਆਪਣਾ ਸੜ ਗਿਆ ਤੇ ਜਿਹੜੀਆਂ ਆਪਾਂ ਮੱਠੀਆਂ ਵੇਲੀਆਂ ਉਹਨਾਂ ਨੂੰ ਪਾ ਲੈਨੇ। ਤੇ ਮੱਠੀਆਂ ਆਪਣੀਆਂ ਰੜ ਗਈਆਂ ਵਾ, ਇਹਨਾਂ ਨੂੰ ਆਪਾਂ ਕੱਢ ਲਾਂਗੇ। ਆ ਲਓ ਜੀ, ਮੱਠੀਆਂ ਆਪਣੀਆਂ ਬਣ ਕੇ ਤਿਆਰ ਆ। ਕੁਛ ਆਪਾਂ ਇਹ ਮਿੱਠੀਆਂ ਗੁੜ ਵਾਲੀਆਂ ਬਣਾਈਆਂ ਵਾ ਤੇ ਕੁਝ ਲੂਣ ਵਾਲੀਆਂ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।